UK ਦੀ ਜਦੋਂ ਗੱਲ ਆਉਂਦੀ ਹੈ ਤਾਂ ਸਪਾਊਸ ਦੀ ਵੀ ਗੱਲ ਕਰਨੀ ਬਣਦੀ ਹੈ, ਕਿਉਂਕਿ ਸਪਾਊਸ ਦੇ ਲਈ ਕੋਈ ਬਹੁਤੀਆਂ ਵਧੀਆ ਆਪਸ਼ਨ ਇਸ ਟਾਈਮ ਨਹੀਂ ਹੈਗੀਆਂ ਜਿਹੜੇ ਆਪਣੇ ਸਪਾਊਸ ਨਾਲ ਜਾਣਾ ਚਾਹੁੰਦੇ ਆ। UK ਦੇ ਵਿੱਚ ਸਪਾਊਸ ਲਈ ਕੁਝ ਆਪਸ਼ਨਸ ਹੈਗੀਆਂ ਨੇ?
ਪਰਮਿੰਦਰ ਜੀ, ਬਿਲਕੁਲ, ਅਸੀਂ ਹੁਣੇ ਰੀਸੈਂਟਲੀ visa ਹਾਸਲ ਕੀਤਾ ਆ, without IELTS ਵੀ ਹਾਸਲ ਕੀਤਾ ਸਪਾਊਸ ਦੇ ਨਾਲ ਤੇ ਵਿਦ ਆਈਲੈਟਸ ਤਾਂ ਚਲੋ ਆ ਹੀ ਰਹੇ ਹੈਗੇ ਆ। ਜੇਕਰ ਤੁਹਾਡੇ ਸਪਾਊਸ ਨੇ, ਚਾਹੇ ਉਹ ਮੇਲ ਨੇ ਜਾਂ ਫੀਮੇਲ, ਕਿਸੇ ਨੇ ਵੀ ਦੋਨਾਂ ਚੋਂ ਤੁਹਾਡੇ ਚੋਂ ਗ੍ਰੈਜੂਏਸ਼ਨ ਕੀਤੀ ਹੋਈ ਹੈਗੀ ਆ, ਗ੍ਰੈਜੂਏਸ਼ਨ ਉਹਨਾਂ ਦੀ 60-65% ਨੰਬਰਾਂ ਦੇ ਨਾਲ ਪਾਸ ਹੈਗੀ ਆ, ਤਾਂ ਤੁਸੀਂ ਅੱਜ ਦੇ ਸਮੇਂ ਵੀ ਆਪਣਾ ਸਪਾਊਸ ਨੂੰ ਨਾਲ ਲੈ ਕੇ UK ਜਾ ਸਕਦੇ ਹੈਗੇ ਹੋ। ਸਿਰਫ ਸੀਟਾਂ ਦੀ ਜ਼ਰੂਰ ਕਮੀ ਆਈ ਹੈਗੀ ਆ, ਯੂਨੀਵਰਸਿਟੀਜ਼ ਦੀ ਜ਼ਰੂਰ ਕਮੀ ਆਈ ਹੈਗੀ ਆ। ਜੇਕਰ ਤੁਸੀਂ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਹੋ ਤਾਂ ਅੱਜ ਤੁਹਾਨੂੰ ਥੋੜ੍ਹਾ ਪ੍ਰੀ ਪਲਾਨ ਹੋ ਕੇ ਚੱਲਣਾ ਪਏਗਾ, ਕਿਉਂਕਿ ਇਨਟੇਕ ਹੈ ਜਿਹੜਾ ਬਹੁਤ ਛੇਤੀ ਫੁੱਲ ਹੋ ਜਾਂਦੇ ਨੇ, ਕਿਉਂਕਿ ਬਹੁਤ ਲਿਮਟਿਡ ਸੀਟਸ ਮਿਲੀਆਂ ਨੇ ਹਰ ਕੰਸਲਟੈਂਟ ਨੂੰ। ਜੇਕਰ ਤੁਸੀਂ ਪ੍ਰੀ ਪਲਾਨ ਆਪਣਾ ਕਰਕੇ ਚੱਲਦੇ ਹੋ, ਕਿਉਂਕਿ ਅੱਜ ਦੇ ਟਾਈਮ ਆਪਾਂ ਦੇਖਦੇ ਹਾਂ ਵੀ ਜਨਵਰੀ 2026 ਦੇ ਦਾਖਲੇ ਸ਼ੁਰੂ ਹੈਗੇ ਆ ਜਿਨ੍ਹਾਂ ਨੇ ਸਪਾਊਸ ਦੇ ਨਾਲ ਜਾਣਾ ਹੈਗਾ। ਜੇਕਰ ਤੁਸੀਂ ਪ੍ਰੀ ਪਲਾਨ ਆਪਣਾ ਪਹਿਲਾਂ ਤੋਂ ਅਪਲਾਈ ਕਰੋਗੇ ਤਾਂ ਤੁਸੀਂ ਬਿਲਕੁਲ ਆਪਣੇ ਸਪਾਊਸ ਨੂੰ ਨਾਲ ਲੈ ਕੇ UK ਜਾ ਸਕਦੇ ਹੈਗੇ ਹੋ। ਰਿਸਰਚ ਦੇ ਵਿੱਚ ਪਰਵਿੰਦਰ ਜੀ ਦਾ ਕੋਰਸ ਜਿਹੜੇ ਹੈਗੇ ਆ, ਮਾਸਟਰ ਆਫ ਰਿਸਰਚ ਦੇ ਵਿੱਚ ਕੋਰਸਸ ਬੱਚੇ ਨੂੰ ਲੈਣੇ ਪੈਣਗੇ, ਉਹਦੇ ਨਾਲ ਹੀ ਹੁਣ ਸਪਾਊਸ ਦੇ ਨੂੰ ਨਾਲ ਲੈ ਕੇ ਜਾਣਾ ਸੰਭਵ ਹੈਗਾ ਜੀ।
ਬਿਲਕੁਲ, UK ਦੇ ਲਈ ਵੀ ਚੰਗੀਆਂ ਆਪਸ਼ਨਸ ਹੈਗੀਆਂ ਨੇ। ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰੋ। ਹੋਰ ਵੀ ਤੁਸੀਂ ਟੂਰਿਸਟ visa ਤੇ ਜਾਣਾ ਜਾਂ ਫਿਰ ਵਰਕ visa ਦੀ ਆਪਾਂ ਹੁਣੇ ਗੱਲ ਕੀਤੀ ਹੈ, australia ਜਾਣਾ ਚਾਹੁੰਦੇ ਹੋ, canada ਜਾਣਾ ਜਾਂ ਫਿਰ UK ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਆਪਣਾ ਜਿਹੜਾ ਡ੍ਰੀਮ ਹੈ ਤੁਸੀਂ ਗਲੋਬਲ visa ਹੈਲਪਲਾਈਨ ਦੇ ਸਰਵਿਸਿਜ਼ ਨਾਲ ਪੂਰਾ ਕਰ ਸਕਦੇ ਹੋ। ਔਰ ਬਹੁਤ ਸਾਰੇ ਕੰਸਲਟੈਂਟ ਨੇ ਜਿਹੜੇ ਕਈ ਤਰ੍ਹਾਂ ਦੇ ਦਾਅਵੇ ਕਰਦੇ ਆ, ਵਰਕ visa ਦੇ ਦਾਅਵੇ ਕਰਦੇ ਆ, australia ਦੇ ਡਾਇਰੈਕਟਲੀ ਵਰਕ visa ਦੇ ਦਾਅਵੇ ਕਰਦੇ ਆ। ਉਹਨਾਂ ਤੋਂ ਤੁਹਾਨੂੰ ਬਚਣਾ ਚਾਹੀਦਾ, ਕਿਉਂਕਿ ਜਿਹੜਾ ਪਹਿਲੀ ਗੱਲ ਤਾਂ ਵਰਕ ਵੀਜ਼ੇ ਲਈ ਲਾਇਸੈਂਸ ਹੁੰਦਾ ਬਹੁਤ ਘੱਟ ਲੋਕਾਂ ਕੋਲ ਆ, ਔਰ ਦੂਜਾ ਵਰਕ ਵੀਜ਼ੇ ਦੇ ਆਉਣ ਦੇ ਚਾਂਸਸ ਬੜੇ ਰੇਅਰ ਹੁੰਦੇ ਆ। ਜਿਹੜਾ ਚੰਗਾ ਕੰਸਲਟੈਂਟ ਹੈ, ਜਿਹਦੀ ਪ੍ਰੋਫਾਈਲ ਅੱਛੀ ਹੈ, ਕੋਈ 15-20 ਸਾਲ ਤੋਂ ਕੰਮ ਕਰ ਰਿਹਾ, ਤਾਂ ਉਹ ਤੁਹਾਨੂੰ ਵਰਕ visa ਲਵਾ ਸਕਦਾ। ਇਸ ਕਰਕੇ ਠੱਗੀ ਠੋਰੀ ਤੋਂ ਬਚੋ, ਚੰਗੇ ਲੋਕਾਂ ਨਾਲ ਸੰਪਰਕ ਕਰੋ, ਚੰਗੇ ਲੋਕਾਂ ਦੇ ਥਰੂ ਆਪਣਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰੋ। ਸਾਰੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਹਮੇਸ਼ਾ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਹਰੇਕ ਕੰਸਲਟੈਂਟ ਨੂੰ, ਜਿੰਨੇ ਵੀ ਕੰਸਲਟੈਂਟ ਨੇ, ਉਹਨਾਂ ਨੂੰ ਇੱਕੋ ਤੱਕੜੀ ਦੇ ਵਿੱਚ ਤੋਲਦੇ ਹੋ, ਚਾਹੇ ਕੋਈ ਚੰਗਾ ਕੰਮ ਕਰ ਰਿਹਾ, ਚਾਹੇ ਕੋਈ ਮਾੜਾ ਕਰ ਰਿਹਾ। visa ਆਉਣਾ ਨਾ ਆਉਣਾ ਇੱਕ ਅਲੱਗ ਗੱਲ ਹੈ, ਪਰ ਇੱਕ ਤੁਹਾਡੀ ਫਾਈਲ ਲਾਉਣਾ, ਤੁਹਾਨੂੰ ਸਹੀ ਗਾਈਡੈਂਸ ਕਰਨਾ, ਤੁਹਾਡੇ ਫੰਡ ਦੀ ਮੈਨੇਜਮੈਂਟ ਕਰਨਾ ਇੱਕ ਚੰਗਾ ਕੰਸਲਟੈਂਟ ਹੀ ਤੁਹਾਨੂੰ ਦੱਸ ਸਕਦਾ। ਔਰ ਬਹੁਤ ਸਾਰੇ ਲੋਕਾਂ ਦੇ ਘਰ ਖੁਸ਼ਹਾਲ ਵੀ ਹੋਏ ਆ ਜਿਹੜੇ ਕੰਸਲਟੈਂਟਾਂ ਨੇ ਬਾਹਰ ਭੇਜੇ ਆ, ਪਰ ਅੱਜ ਦੇ ਟਾਈਮ ਦੇ ਵਿੱਚ ਬੜੀ ਗਲਤ ਛਵੀ ਕੁਛ ਸੋਸ਼ਲ ਵਰਕਰਸ ਜਾਂ ਹੋਰ ਲੋਕ ਇਹਨਾਂ ਦੀ ਬਣਾ ਰਹੇ ਆ। ਇਸ ਤੋਂ ਤੁਸੀਂ ਬਚੋ, ਧਿਆਨ ਦੇ ਨਾਲ ਆਪਣਾ visa ਅਪਲਾਈ ਕਰੋ। ਬਹੁਤ ਬਹੁਤ ਧੰਨਵਾਦ।
ਪਰਵਿੰਦਰ ਜੀ, ਵਰਕਰ ਆਪਾਂ ਲਾਸਟ ਤੇ ਕਹਿਣਾ ਚਾਹਾਂਗੇ, ਦੇਖੋ ਵਰਕ visa ਜਿਹੜੇ ਬੰਦੇ ਨੇ ਅਪਲਾਈ ਕਰਨਾ ਆ, ਘੱਟੋ ਘੱਟ ਉਹਨੂੰ ਆਪਣੀ ਯੋਗਤਾ ਜ਼ਰੂਰ ਦੇਖਣੀ ਚਾਹੀਦੀ ਆ ਵੀ ਮੈਂ ਜੇ ਵਰਕ visa ਤੇ UK, Australia, New Zealand ਜਾਂ ਕਿਸੇ ਵੀ ਆਪਾਂ ਕੰਟਰੀਜ਼ ਦੀ ਗੱਲ ਕਰੀਏ ਚਾਹੇ, ਬਟ ਉਹਨੂੰ ਘੱਟੋ ਘੱਟ ਇੱਦਾਂ ਜ਼ਰੂਰ ਦੇਖਣਾ ਚਾਹੀਦਾ ਵੀ ਇੰਡੀਆ ਦੇ ਵਿੱਚ ਜਿੱਥੇ ਉਹ ਰਹਿ ਰਿਹਾ ਆਪਣੀ ਹੋਮ ਕੰਟਰੀ ਦੇ ਵਿੱਚ, ਵੀ ਉੱਥੇ ਉਹਨੇ ਕਿੰਨੀ ਪੜ੍ਹਾਈ ਕੀਤੀ ਆ, ਇੱਥੇ ਉਹਨੇ ਕਿੰਨੇ ਟਾਈਮ ਇੱਥੇ ਕੰਮ ਕੀਤਾ ਆ, ਕਿੰਨੇ ਟਾਈਮ ਦਾ ਉਹਦੇ ਕੋਲ ਤਜਰਬਾ ਆ, ਤਾਂ ਕਿਹੜਾ ਉਹਦੇ ਕੋਲ ਸਕਿੱਲ ਹੈਗਾ ਆ। ਜੇ ਤੁਸੀਂ ਇਹ ਗੱਲ ਸੋਚੋ ਵੀ ਤੁਸੀਂ ਇੱਥੇ ਅੱਜ 10ਵੀਂ ਕਰਕੇ 12ਵੀਂ ਕਰਕੇ ਡਾਇਰੈਕਟ ਤੁਸੀਂ australia ਕਿਸੇ ਕੰਪਨੀ 'ਚ ਤੁਹਾਨੂੰ ਜੋਬ ਮਿਲ ਜੇਗੀ ਤਾਂ ਇਹ ਪੋਸੀਬਲ ਨਹੀਂ ਆ, ਤੁਹਾਨੂੰ UK ਕਿਤੇ ਜੋਬ ਮਿਲ ਜੇਗੀ ਤਾਂ ਇਹ ਪੋਸੀਬਲ ਨਹੀਂ ਆ। ਜੇਕਰ ਤੁਸੀਂ ਇੱਥੇ ਕਿਸੇ ਚੰਗੀ ਕੰਪਨੀ ਦੇ ਵਿੱਚ ਕੰਮ ਨਹੀਂ ਕੀਤਾ, ਤੁਹਾਡੇ ਕੋਲ ਕੋਈ ਵੀ ਪ੍ਰੋਫੈਸ਼ਨਲੀ ਕੁਆਲੀਫਿਕੇਸ਼ਨ ਨਹੀਂ ਹੈ ਜਾਂ ਤੁਹਾਡੇ ਕੋਲ ਕੋਈ ਵੀ ਹੋਰ ਐਕਸਪੀਰੀਅੰਸ ਨਹੀਂ ਹੈ ਜਾਂ ਕੋਈ ਸਕਿੱਲ ਨਹੀਂ ਹੈ, ਤਾਂ ਤੁਸੀਂ ਕਦੇ ਵੀ ਆਪਣੀ ਫਾਈਲ work permit ਲਈ ਇੱਦਾਂ ਦੀ ਕੰਟਰੀਜ਼ ਦੇ ਵਿੱਚ ਨਾ ਲਗਾਓ। ਅੱਜ ਦੇ ਟਾਈਮ ਤਾਂ ਰਵਿੰਦਰ ਜੀ, ਦੁਬਈ, ਅਬੂ ਧਾਬੀ, ਜਿਹੜੀਆਂ ਇੱਦਾਂ ਦੀਆਂ ਕੰਟਰੀਜ਼ ਨੇ, ਉੱਥੇ ਵੀ ਜੇ ਤੁਸੀਂ ਜਾ ਕੇ visa ਲੈਣਾ ਆ work permit ਦਾ, ਤਾਂ ਵੀ ਤੁਹਾਡਾ ਇੰਟਰਵਿਊ ਹੁੰਦਾ ਆ ਅਤੇ ਉਹਨਾਂ ਕੰਟਰੀਜ਼ ਦੇ ਜਿਹੜੇ ਕੰਪਨੀਜ਼ ਦੇ ਮਾਲਕ ਆ ਜਾਂ ਉਹਨਾਂ ਦੇ ਨੁਮਾਇੰਦੇ ਹੈਗੇ ਆ, ਉਹ ਇੱਥੇ ਆ ਕੇ ਤੁਹਾਡਾ ਇੰਟਰਵਿਊ ਲੈਂਦੇ ਆ ਅਤੇ 100-100, 200-200 ਬੰਦੇ ਦਾ ਇੰਟਰਵਿਊ ਦੇ ਵਿੱਚੋਂ ਸਿਰਫ 10-15 ਬੰਦੇ ਸਿਲੈਕਟ ਹੁੰਦੇ ਆ। ਸੋ ਇੱਦਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਆਪਣੇ ਪੈਸੇ ਨਾ ਖਰਾਬ ਕਰੋ, ਨਾ ਮੈਡੀਕਲ ਦੇ ਨਾਂ 'ਤੇ ਖਰਾਬ ਕਰੋ, ਨਾ ਤੁਸੀਂ ਪ੍ਰੋਸੈਸਿੰਗ ਫੀਸ ਦੇ ਨਾਮ 'ਤੇ ਜਾਂ ਉੱਥੇ ਜਾ ਕੇ ਪੈਸੇ ਦੇ ਦਿਓ ਜਾਂ ਉੱਥੇ ਜਾ ਕੇ ਤੁਸੀਂ ਤਨਖਾਹ 'ਚੋਂ ਪੈਸੇ ਕਟਾ ਸਕਦੇ ਹੋ। ਇੱਦਾਂ ਦਾ ਕੁਛ ਨਹੀਂ ਹੁੰਦਾ। ਸਿਰਫ ਅਤੇ ਸਿਰਫ ਜਿੱਥੋਂ ਤੁਸੀਂ ਫਾਈਲ ਲਾਉਣੀ ਆ, ਉੱਥੋਂ ਤੁਸੀਂ ਇਹ ਦੇਖੋ ਵੀ Government of India, Ministry of External Affair ਨੇ ਉਹ ਬੰਦੇ ਨੂੰ ਲਾਇਸੈਂਸ ਦਿੱਤਾ ਹੋਇਆ, ਉਸ ਕੰਪਨੀ ਕੋਲ ਲਾਇਸੈਂਸ ਹੈ ਭਾਰਤ ਸਰਕਾਰ ਦਾ। ਜੇ ਉਹਨਾਂ ਕੋਲ ਲਾਇਸੈਂਸ ਹੈ ਤਾਂ ਤੁਹਾਡੇ ਨਾਲ ਕਦੇ ਵੀ ਧੋਖਾ ਜਾਂ ਫਰਾਡ ਨਹੀਂ ਹੋ ਸਕਦਾ, ਕਿਉਂਕਿ ਇਹ ਇੱਕ ਬਹੁਤ ਹੀ ਜਿਹੜੀਆਂ ਸ਼ਰਤਾਂ ਹੈਗੀਆਂ ਨੇ, ਸਟ੍ਰਿਕਟ ਹੈਗੀਆਂ ਨੇ, ਜਿਸ ਦੇ ਆਧਾਰ 'ਤੇ ਇਹ ਲਾਇਸੈਂਸ ਇਸ਼ੂ ਕੀਤਾ ਜਾਂਦਾ ਗੌਰਮੈਂਟ ਆਫ ਇੰਡੀਆ ਵੱਲੋਂ। ਜੇਕਰ ਤੁਸੀਂ ਆਪਣਾ ਸਹੀ ਭਵਿੱਖ ਬਣਾਉਣਾ ਚਾਹੁੰਦੇ ਹੋ, ਚਾਹੇ ਸਟੂਡੈਂਟ visa ਆ, ਚਾਹੇ work permit ਆ, ਇੱਕ ਵਾਰ ਗਲੋਬਲ visa ਹੈਲਪਲਾਈਨ 92503 92503 'ਤੇ ਕਾਲ ਕਰਕੇ ਤੁਸੀਂ ਜ਼ਰੂਰ ਸਾਡੇ ਜਿਹੜੇ ਐਕਸਪਰਟ ਹੈਗੇ ਉਹਨਾਂ ਤੋਂ ਆਪਣੀ ਪ੍ਰੋਫਾਈਲ ਸੰਬੰਧੀ ਸਲਾਹ ਲੈ ਸਕਦੇ ਹੋ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ। ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।